ਹੈਲੋ, ਸਤਿ ਸ਼੍ਰੀ ਅਕਾਲ ਜੀ ਯੂਟਿਊਬ ਫੈਮਿਲੀ, ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਹੋਰ ਅਸੀਂ ਸਭ ਠੀਕ ਠਾਕ ਆ, ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਠਾਕ ਹੋਵੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਕਰੇ। ਤੇ ਅੱਜ ਆਪਾਂ ਨਵਾਂ ਬਲੌਗ ਲੈ ਕੇ ਹਾਜ਼ਰ ਹੋਏ ਹਾਂ। ਲਓ ਜੀ, ਆਪਾਂ ਸਵੇਰ ਦਾ ਰੋਟੀ ਟੁੱਕ ਸਾਰਾ ਕੁਝ ਮੁਕਾ ਲਿਆ ਸੀਗਾ, ਕੰਮ ਧੰਦਾ ਕਰ ਲਿਆ ਸੀ ਤੇ ਨਿਬੇੜ ਕੇ ਆਪਾਂ ਸਵੇਰ ਦੀ ਰੋਟੀ ਦੇ ਭਾਂਡੇ ਆਪਾਂ ਰੱਖਤੇ ਹਜੇ ਮਾਂਜਣ ਵਾਸਤੇ, ਉਹ ਆਪਾਂ ਸਾਫ਼ ਕਰਨੇ ਆ। ਪਹਿਲਾਂ ਅਸੀਂ ਕਿਹਾ ਵੀ ਤੜਕਾ ਲਾ ਲੈਂਦੇ ਆ, ਦੁਪਹਿਰੇ ਭਈਏ ਦੀ ਰੋਟੀ ਆਉਂਦੀ ਆ ਤੇ ਉਹਦੇ ਵਾਸਤੇ ਤਿਆਰੀ ਕਰ ਲੈਂਦੇ ਆ। ਸਬਜ਼ੀ ਨੂੰ ਤੜਕਾ ਲਾ ਕੇ ਬਾਅਦ ਚੋਂ ਇਕੱਠੇ ਹੀ ਮੰਜ ਜਾਣਗੇ ਭਾਂਡੇ। ਅੱਜ ਆਪਾਂ ਬਣਾਉਂਦੇ ਆ ਜੀ ਪਨੀਰ ਦੀ ਭੁਰਜੀ, ਬਣਾ ਕੇ ਰੱਖਦੇ ਹਾਂ ਦੁਪਹਿਰ ਵਾਸਤੇ। ਤੇ ਬੱਚੇ ਗਏ ਹੋਏ ਸੀ ਕਰਕੇ ਇਕੱਲੇ ਬੰਦੇ ਦਾ ਔਖਾ ਹੋ ਜਾਂਦਾ ਬਾਹਰ ਕੰਮ ਚੁੱਲ੍ਹੇ ਤੇ ਕਰਨ ਦਾ। ਚੁੱਲ੍ਹੇ ਤੇ ਸਾਰਾ ਕੁਛ ਢੋਣਾ ਪੈਂਦਾ ਅੰਦਰੋਂ, ਅੰਦਰਲੀ ਰਸੋਈ ਦੇ ਵਿੱਚੋਂ ਲਿਆ ਕੇ ਬਾਹਰ ਰੱਖਣਾ ਪੈਂਦਾ, ਕੰਮ ਵੱਧ ਜਾਂਦਾ ਬਹੁਤ। ਤੇ ਇਕੱਲੇ ਨੂੰ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਆ, ਕੰਮ ਬਾਹਲੇ ਨੇ। ਇਸ ਕਰਕੇ ਅੰਦਰ ਹੀ ਰਸੋਈ 'ਚ ਹੀ ਰੋਟੀ ਬਣਾ ਲੈਂਦੇ ਸੀ ਕਣਕ ਦੀ, ਅੰਦਰ ਹੀ ਕੰਮ ਕਰ ਲੈਂਦੇ ਸੀ ਚੁੱਲ੍ਹੇ ਤੇ, ਗੈਸ ਤੇ। ਤੇ ਕਈ ਦਿਨ ਹੋ ਗਏ ਸੀਗੇ ਕਣਕ ਦੀਆਂ ਰੋਟੀਆਂ ਖਾਧਿਆਂ ਨੂੰ। ਤੇ ਸਿਆਲੋ ਸਿਆਲ ਸਾਡੇ ਤਾਂ ਰੋਜ਼ ਮੱਕੀ ਦੀ ਰੋਟੀ ਚੱਲਦੀ ਆ, ਸਾਨੂੰ ਵਧੀਆ ਨਹੀਂ ਲੱਗਦੀ ਕਣਕ ਦੀ ਰੋਟੀ। ਅਸੀਂ ਮੱਕੀ ਦੀ ਉਹ ਖਾਂਦੇ ਹਾਂ ਤੇ ਵਧੀਆ ਜਿਹੀ ਨਹੀਂ ਲੱਗੀ ਹੈਗੀ, ਤਾਂ ਕਰਕੇ ਮੈਂ ਕਿਹਾ ਚਲੋ ਅੱਜ ਆਪਾਂ ਰਾਤ ਦਾ ਸਾਗ ਪਿਆ ਸੀ, ਸਾਗ ਤੜਕ ਲਿਆ ਵੀ ਅੱਜ ਆਪਾਂ ਚੁੱਲ੍ਹੇ ਤੇ ਬਣਾ ਕੇ ਰੋਟੀ ਮੱਕੀ ਦੀ ਖਾਂਦੇ ਹਾਂ। ਮੱਕੀ ਰੋਟੀ ਚੁੱਲ੍ਹੇ ਤੇ, ਥੱਲੇ ਨਿਆਣੇ ਅੱਗ ਦੇ ਉੱਤੇ ਰਾੜ ਰਾੜ ਕੇ, ਪਾਥੀਆਂ ਦੀ ਅੱਗ ਆ, ਰਾੜ ਰਾੜ ਖਾਂਦੇ ਨੇ, ਕਹਿੰਦੇ ਨੇ ਮਜ਼ਾ ਆਉਂਦਾ ਉਹਦੇ ਨਾਲ ਰੋਟੀ ਦਾ, ਚੁੱਲ੍ਹੇ ਦੀ ਰੋਟੀ ਰਾੜ ਕੇ। ਅੰਦਰ ਗੈਸ ਦੀ ਰੋਟੀ ਵਧੀਆ ਨਹੀਂ ਲੱਗਦੀ, ਖਾਂਦੇ ਵੀ ਨਹੀਂ ਸਾਡੇ। ਤੇ ਕਾਹਲੀ ਕਰਕੇ ਇੱਕ ਬਣਾ ਲਈਦੀ ਆ ਵੀ ਇਕੱਲੇ ਆ। ਲਓ ਜੀ, ਹੁਣ ਬਣਾ ਕੇ ਰੋਟੀ ਹੁਣ ਆਪਾਂ ਹੋ ਗਏ ਸੀ ਵਿਹਲੇ। ਮੈਂ ਕਿਹਾ ਆਪਾਂ ਲਾਉਂਦੇ ਹਾਂ ਭੁਰਜੀ ਨੂੰ ਤੜਕਾ।
ਪਨੀਰ ਪਿਆ ਸੀਗਾ, ਰਿੜਕਿਆ ਸੀ ਜਿਹੜਾ ਕੱਲ੍ਹ, ਉਹਦੀ ਲੱਸੀ ਦਾ ਪਨੀਰ ਪਾੜ ਲਿਆ ਸੀਗਾ, ਉਹ ਆਪਾਂ ਭੁਰਜੀ ਬਣਾ ਲੈਂਦੇ ਅੱਜ। ਤੜਕਾ ਆਪਣਾ ਭੁੱਜਦਾ, ਭਾਂਡੇ ਆਪਾਂ ਕਰਾਂਗੇ ਬਾਅਦ ਚੋਂ ਸਾਫ਼। ਕਿਉਂਕਿ ਮੈਂ ਕੱਲੀ ਕਰਕੇ ਮੇਰੇ ਪਵਾਏ ਨੇ ਗੋਡੇ ਬਣਾਉਟੀ, ਤੇ ਉਹਦੇ ਕਰਕੇ ਬਹੁਤਾ ਜ਼ਿਆਦਾ ਨਹੀਂ ਫਿਰਤ ਜੀ ਦਾ ਕੰਮ ਹੁੰਦਾ ਹੈਗਾ। ਕਰ ਲਈਦਾ ਆ ਇੱਕ ਆਪਦੀ ਹਿੰਮਤ ਜੀ ਰੱਖ ਕੇ, ਫਿਰ ਥੱਕ ਹੋ ਜਾਂਦਾ, ਥਕਾਵਟ ਜੀ ਬਹੁਤ ਮਹਿਸੂਸ ਹੁੰਦੀ ਆ। ਟਾਈਮ ਪਾਸ ਕਰਨਾ ਇੱਕ। ਤੇ ਇੱਕ ਆਪਣੇ ਤੁਹਾਨੂੰ ਦੱਸਿਆ ਸੀਗਾ ਵੀ ਮੱਝ ਸੂਈ ਹੋਈ ਸੀਗੀ 2 ਕੁ ਮਹੀਨੇ ਦੀ ਹਜੇ, ਤੇ ਉਹ ਕੱਟੇ ਨੂੰ ਹੋ ਗਿਆ ਅਟੈਕ, ਇੱਕਦਮ ਹੀ ਖਤਮ ਹੋ ਗਿਆ। ਤੇ ਉਹਨੇ ਮੱਝ ਨੇ ਇੰਨਾ ਦੁਖੀ ਕਰਿਆ, ਸਾਡੇ ਤਾਂ ਕਦੇ ਕਿਸੇ ਡੰਗਰ ਨੇ ਸਾਨੂੰ ਤੰਗ ਨਹੀਂ ਕਰਿਆ ਹੈਗਾ। ਜੇ ਕਟਰੂ ਮਰ ਵੀ ਜਾਵੇ, ਕਦੇ ਵੀ ਐਦਾਂ ਮਿਲ ਪੈਂਦੇ ਨੇ, ਕਦੇ ਨਹੀਂ ਤੰਗ ਕਰਦੇ ਹੈਗੇ। ਇਹ ਪਲੂਣ ਝੋਟੀ ਸੀਗੀ, ਪਹਿਲਾਂ ਦੁਖੀ ਨਹੀਂ ਕਰਿਆ, ਹੁਣ ਜਿੱਦਣ ਦਾ ਕੱਟਾ ਮਰਿਆ ਕਹਿੰਦੀ ਮੈਂ ਹੱਥ ਹੀ ਨਹੀਂ ਲਾਉਣ ਦੇਣਾ। 3 ਦਿਨ ਧਾਰ ਨਹੀਂ ਦਿੱਤੀ ਹੈਗੀ ਇਹਨੇ, ਹੱਥ ਹੀ ਨਹੀਂ ਲਾਉਣ ਦਿੰਦੀ ਥਣਾਂ ਨੂੰ। ਬਹੁਤ ਕੁੱਟ ਕੇ ਵੀ ਹੰਭ ਗਏ। ਫੇਰ ਕੱਲ੍ਹ ਲੈਕਟੋਮੂਡ ਦੀ ਦਵਾਈ ਮੰਗਾਈ ਆ ਬੂੰਦਾਂ ਵਾਲੀ, ਉਹ ਦਿੰਨੇ ਆ, ਉਹ ਵੀ ਤੀਸਰੇ ਦਿਨ ਅਸਰ ਕਰਦੀ, ਤੀਏ ਦਿਨ ਖੜਨ ਲੱਗਦਾ ਡੰਗਰ। ਫਿਰ ਅੱਜ ਭਈਏ ਨੂੰ ਕਹਿ ਕੇ ਨੂੜ ਕੇ ਜੂੜ ਲਾ ਕੇ ਚੋਈ ਆ, ਉਹ ਵੀ ਬਹੁਤ ਔਖੀ, ਲੱਤਾਂ ਲੁੱਤਾਂ ਮਾਰਦੀ, ਭਈਏ ਨੇ ਵਿਚਾਰੇ ਨੇ ਮਸਾਂ ਚੋਈ। ਮੈਥੋਂ ਤਾਂ ਕਿੱਥੇ ਉਹ ਕਰ ਹੁੰਦਾ ਏ, ਮੈਂ ਤਾਂ ਐਂ ਹੁੰਦਾ ਡਰ ਲੱਗਦਾ ਵੀ ਡੰਗਰਾਂ 'ਚ ਕਿਤੇ ਜੇ ਸਿੱਟ ਤਾ ਤਾਂ ਇੱਕ ਵਾਰੀ ਹੀ ਸੰਦ ਬਣ ਗਿਆ ਲੱਤਾਂ ਦਾ, ਮੁੜ ਕੇ ਲੋਟ ਵੀ ਨਹੀਂ ਆਉਣੇ ਹੈਗੇ ਗੋਡੇ, ਵੀ ਤੁਰਨ ਫਿਰਨ ਜੋਗੇ ਹੋ ਗਏ ਆਪਦੇ, ਇੰਨਾ ਹੀ ਬਹੁਤ ਆ। ਤੇ ਮਸਾਂ ਹੀ ਅੱਜ ਉਹਨੇ ਵਿਚਾਰੇ ਨੇ ਚੋਈ, ਤਾਂ ਹੌਲਾ ਜਿਹਾ ਕਰਿਆ। 9 ਕਿੱਲੋ ਦੁੱਧ ਸੀਗੇ ਹਰ ਰੋਜ਼ ਦਾ, ਜਿਹੜਾ 4 ਕੁ ਕਿੱਲੋ 3 ਦਿਨਾਂ 'ਚ ਦਿੱਤਾ ਆ। ਚਲੋ ਇੰਨਾ ਹੀ ਬਹੁਤ ਆ ਵੀ ਉਹ ਚੱਡਾ ਖਰਾਬ ਹੋ ਜੂ ਜੇ ਨਹੀਂ ਚੋਵਾਂਗੇ ਉਹਦਾ, ਥਣ ਖੜ ਜਾਣਗੇ, ਜੰਮ ਜਾਂਦਾ ਦੁੱਧ।
ਲਓ ਜੀ, ਤੜਕਾ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਲੂਣ ਮਿਰਚ। ਇਹ ਜ਼ਿਆਦਾ ਲਾਲ ਨਹੀਂ ਕਰਨਾ ਹੈਗਾ, ਕਿਉਂ ਭੁਰਜੀ ਵਾਲਾ ਆ ਤੜਕਾ, ਇਸ ਕਰਕੇ ਸਵਾਦ ਅਨੁਸਾਰ ਪਾ ਲੈਂਦੇ ਆ ਲੂਣ ਮਿਰਚ। ਲਓ ਜੀ, ਇਹ ਆਪਣੀ ਲੋਹੇ ਦੀ ਕੜਾਹੀ ਆ। ਇੱਕ ਦਿਨ ਸਾਫ਼ ਕਰਨ ਲੱਗੇ ਅੱਗ ਤੋਂ ਦੀ, ਅੱਗ ਦੇ ਵਿੱਚ ਧਰਤੀ ਸੀਗੀ, ਉਹ ਸੀਗੀ ਨੋਨ ਸਟਿੱਕ ਦੀ ਕਹਿ ਕੇ ਦਿੱਤੀ, ਤੇ ਉਹ ਨਿਕਲ ਗਈ ਸਿਰਵਲ, ਉਹ ਸਾਰੀ ਪਿਘਲ ਗਈ ਵਿੱਚ ਹੀ ਅੱਗ ਦੇ। ਤੇ ਇਹ ਆਪਣੇ ਲੋਹੇ ਦੀ ਆ ਕੜਾਹੀ, ਉਹਦੇ 'ਚ ਤੜਕਾ ਲਾਉਣ ਲੱਗੇ ਆ। ਲਓ ਜੀ, ਆਹ ਆਪਣਾ ਬਣ ਕੇ ਪਨੀਰ ਤਿਆਰ ਹੋਇਆ ਸੀਗਾ, ਇਹਨੂੰ ਆਪਾਂ ਭੋਰ ਕੇ ਪਾ ਲੈਂਦੇ ਆ। ਤਾਂ ਸਬਜ਼ੀ ਪਈ ਹੋਵੇ, ਫਿਰ ਕੋਈ ਟੈਨਸ਼ਨ ਨਹੀਂ ਰਹਿੰਦੀ ਹੈਗੀ, ਹੋਰ ਕੰਮ ਤਾਂ ਬਾਅਦ ਵਿੱਚ ਵੀ ਹੋ ਜਾਂਦੇ ਨੇ। ਫੁਲਕੇ ਤਾਂ ਜਦੇ ਬਣ ਜਾਂਦੇ ਨੇ। ਲਓ ਜੀ, ਪਨੀਰ ਆਪਣਾ ਹੋ ਗਿਆ ਤਿਆਰ। ਇਹ 'ਚ ਆਪਾਂ ਥੋੜ੍ਹਾ ਦੁੱਧ ਪਾ ਲੈਂਦੇ ਆ ਕਿ ਨਰਮ ਰਹੂਗਾ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ, ਭੁਰਜੀ ਬਣ ਗਈ ਆ। ਤੇ ਹੁਣ ਆਪਾਂ ਉਹ ਕਰਾਂਗੇ, ਜਦ ਤੱਕ ਸੇਕ ਲੱਗਦਾ, ਦੁੱਧ ਪਾਇਆ ਹੋਇਆ ਇਹਦੇ ਵਿੱਚ, ਤੇ ਆਪਾਂ ਜਦ ਤੱਕ ਲਈ ਭਾਂਡਿਆਂ 'ਚ ਭਾਂਡੇ ਧੋ ਲੈਂਦੇ ਆ।
ਲਓ ਜੀ, ਆਪਣੇ ਇਹ ਬਾਲਟੀਆਂ ਬੁਲਟੀਆਂ ਕਿੰਨੀਆਂ ਰਹਿ ਗਈਆਂ ਸੀਗੀਆਂ ਇਹਦੇ ਵਾਲੀਆਂ, ਦੁੱਧ ਵਾਲੀਆਂ, ਇਸ ਕਰਕੇ ਬਾਅਦ ਵਿੱਚ ਵੀ ਕਰਾਂਗੇ। ਲਓ ਜੀ, ਹੁਣ ਆਪਾਂ ਭਾਂਡੇ ਧੋਣੇ। ਜਿਹਨੂੰ ਜਿਹਨੂੰ ਵੀ ਸਾਡੀ ਵੀਡੀਓ ਵਧੀਆ ਲੱਗੀ, ਉਹ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਜਿਹੜੇ ਮੇਰੀ ਭੈਣਾਂ ਨਵੀਆਂ ਜੁੜੀਆਂ ਮੇਰੇ ਨਾਲ, ਉਹ ਬੈਲ ਆਈਕਨ ਦਾ ਬਟਨ ਦਬਾ ਦਿਓ ਤਾਂ ਕਿ ਨੋਟੀਫਿਕੇਸ਼ਨ ਸਾਰਿਆਂ ਨਾਲੋਂ ਪਹਿਲਾਂ ਆਵੇ। ਤੇ ਹੁਣ ਆਪਾਂ ਮਿਲਾਂਗੇ ਜੀ ਅਗਲੇ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਇੰਤਜ਼ਾਰ ਰੱਖਿਓ। ਲਓ ਜੀ, ਆਪਾਂ ਹੁਣ ਇਜਾਜ਼ਤ ਚਾਹੁੰਦੇ ਹਾਂ। ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ। ਪਰਮਾਤਮਾ ਦੇ ਮੂਹਰੇ ਅੱਗੇ ਅਰਦਾਸ ਕਰਦੇ ਹਾਂ, ਸਭ ਨੂੰ ਤੰਦਰੁਸਤੀਆਂ ਦੇਵੇ ਮਾਲਕ, ਲੰਬੀਆਂ ਉਮਰਾਂ ਕਰੇ। ਜਿਹੜੀਆਂ ਮੇਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।